Amritsar ਦੇ tarn taran ਰੋਡ ਪੁਲ ਜਿਹੜਾ ਵਾ ਉਹ ਪੂਰਾ ਜਾਮ ਹੋ ਚੁੱਕਾ, ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਬੋਡੀ ਨੂੰ ਜਿਹੜਾ ਉਹ ਸੜਕ ਦੇ ਉੱਪਰ ਰੱਖ ਦਿੱਤਾ ਗਿਆ। ਤਾਂ ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਵੱਡਾ ਜਿਹੜਾ ਜਾਮ ਆ ਉਹ ਲੱਗ ਚੁੱਕਾ, ਤਾਂ ਦੂਰ ਦੂਰ ਤੱਕ ਜਿਹੜੇ ਰਾਹਗੀਰ ਨੇ ਉਹ ਵੀ ਪਰੇਸ਼ਾਨ ਜਿਹੜੇ ਨੇ ਦਿਖਾਈ ਦੇ ਰਹੇ ਨੇ, ਕਿਉਂਕਿ ਰਸਤਾ ਪੂਰਾ ਜਿਹੜਾ ਉਹ ਬੰਦ ਕਰਤਾ ਗਿਆ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ tarn taran ਰੋਡ ਦੇ ਪੁਲ ਦੀ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਥਾਣਾ ਸੁਲਤਾਨਵਿੰਡ ਦੀ ਪੁਲਿਸ ਨੂੰ ਜਦੋਂ ਇਤਲਾਹ ਮਿਲਦੀ ਹੈ ਕਿ ਪੂਰਾ ਰੋਡ ਜਿਹੜਾ ਉਹ ਜਾਮ ਹੋ ਚੁੱਕਾ, ਤਾਂ ਥਾਣਾ ਸੁਲਤਾਨਵਿੰਡ ਦੇ ਐਸਐਚਓ ਮੋਹਿਤ ਤੇ ਨਾਲ ਉਹਨਾਂ ਦੀ ਪੁਲਿਸ ਪਾਰਟੀ ਇੱਥੇ ਪਹੁੰਚ ਚੁੱਕਿਆ। ਤਾਂ ਫਿਲਹਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੁਝ ਜਿਹੜੇ ਪੋਸਟਰ ਨੇ ਆਪਣੇ ਹੱਥ ਦੇ ਵਿੱਚ ਫੜੇ ਗਏ ਨੇ, ਤਾਂ ਉਸ ਪੋਸਟਰ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਤਾਂ ਪੋਸਟਰ ਦੇ ਉੱਪਰ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਭੈਣਾਂ ਵੱਲੋਂ ਭਰਾ ਨਾਲ ਕੀਤਾ ਗਿਆ ਧੱਕਾ ਤਾਂ ਇਨਸਾਫ ਨਾ ਮਿਲਦਿਆਂ ਦੇ ਚੱਲਦਿਆਂ ਜਿਹੜਾ ਮੌਤ ਜਿਸ ਕਰਕੇ ਹੋਈ ਹੈ, ਤਾਂ ਉਸ ਨੂੰ ਲੈ ਕੇ ਦੋ ਬੇਟੀਆਂ ਜਿਹੜੀਆਂ ਉਹਨਾਂ ਦੀਆਂ ਸੜਕ ਦੇ ਉੱਪਰ ਆਈਆਂ ਨੇ, ਤਾਂ ਇਨਸਾਫ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ, ਜਿਸ ਦੀ ਤਸਵੀਰ ਅਸੀਂ ਤੁਹਾਨੂੰ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਏ ਆਰ ਪੀ ਦੇ ਮੁਲਾਜ਼ਮ ਵੀ ਜਿਹੜੇ ਨੇ ਨਾਲ ਦੇ ਨਾਲ ਦਿਖਾਈ ਦੇਣ, ਤਾਂ ਨਾਲ ਜਿਹੜੀ ਪੰਜਾਬ ਪੁਲਿਸ ਆ ਉਹ ਦਿਖਾਈ ਦੇ ਰਹੀ ਆ। ਤਾਂ ਫਿਲਹਾਲ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੀੜਤ ਪਰਿਵਾਰ ਤਾਂ ਹੋਰ ਜਿਹੜੇ ਇਲਾਕਾ ਨਿਵਾਸੀ ਆ ਉਹ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਚੁੱਕੇ ਨੇ। ਤਾਂ ਉਹਨਾਂ ਦੇ ਵੱਲੋਂ ਜਿਹੜਾ tarn taran ਰੋਡ ਦਾ ਜਿਹੜਾ ਪੁਲ ਆ ਉਹ ਪੂਰਾ ਜਾਮ ਕਰ ਦਿੱਤਾ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਡੈੱਡ ਬੋਡੀ ਜਿਹੜੀ ਆ ਉਹ ਰਾਸਤੇ ਦੇ ਵਿੱਚ ਰੱਖ ਦਿੱਤੀ ਗਈ ਆ, ਕਿਸੇ ਨੂੰ ਵੀ ਇਸ ਰਾਸਤੇ ਦੇ ਰਾਹੀਂ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਪੂਰਾ ਜਿਹੜਾ ਜਾਮ ਆ ਉਹ ਲੱਗ ਚੁੱਕਾ। ਤਾਂ ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਤਾਂ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਪੀੜਤ ਪਰਿਵਾਰ ਦੇ ਨਾਲ ਲਗਾਤਾਰ ਸੜਕ ਤੋਂ ਧਰਨਾ ਚੁਕਾਉਣ ਦੀ ਮੰਗ ਨੂੰ ਲੈ ਕੇ ਗੱਲਬਾਤ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ।
ਨਹੀਂ, ਐਤਕੀ ਉਹਨਾਂ ਕੋਲ ਟਾਈਮ ਨਹੀਂ ਹੈਗਾ, ਅਗਲੀ ਵਾਰ ਐਤਕੀ ਉਹਨਾਂ ਕੋਲ ਟਾ- ਕਿਉਂ ਅਸੀਂ ਵਿਹਲੇ ਹਾਂ ਜਿਹੜੇ ਦਿਹਾੜੀ ਕਰਦੇ ਸੀ? ਤੇ ਤੁਸੀਂ ਨਹੀਂ, ਤੁਸੀਂ ਉਹਨਾਂ ਨੂੰ ਨਹੀਂ ਸੱਦਦੇ, ਸਾਨੂੰ ਸੱਦ। ਇਹਨਾਂ ਕੋਲ ਪੁੱਛਿਆ ਜਾਵੇ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਤੁਹਾਡੇ ਵੱਲੋਂ ਕਿੰਨੀਆਂ ਸ਼ਿਕਾਇਤਾਂ ਦਿੱਤੀਆਂ ਗਈਆਂ ਇਹਨਾਂ ਨੂੰ?
ਬੜੀਆਂ ਸ- ਸ਼ਿਕਾਇਤਾਂ ਦਿੱਤੀਆਂ ਗਈਆਂ, ਇਹਨਾਂ ਦਾ ਰਜਿਸਟਰ ਖੋਲਾਇਆ ਜਾਵੇ। ਇਹਨਾਂ ਕੋਲ ਦਰਖਾਸਤਾਂ, ਇਹਨਾਂ ਕੋਲ ਸਾਰਾ ਕੁਝ ਇਹਨਾਂ ਕੋਲ ਆ, ਜਦ ਕਿ ਫੈਸਲਾ ਨਹੀਂ ਇਹਨਾਂ ਨੇ ਦਿੱਤਾ। ਇੱਕ ਨਹੀਂ ਆਈ, ਦੋ ਆਈ, ਦੋ ਆਈਆਂ ਸੀ। ਮੈਂ ਗਈ ਆਪਣੀ ਦਰਖਾਸਤ ਲਿਖਾਉਣ ਦਿਖਾ ਹਨਾ, ਇਹਨਾਂ ਨੇ ਵਾਪਸ ਭੇਜਤਾ। ਇਹ ਕੁੜੀ ਦੀ ਦਰਖਾਸਤ ਨਹੀਂ ਲਿਖੀ ਜਾਣੀ। ਕਿਉਂ ਨਹੀਂ ਲਿਖੀ ਜਾਣੀ? ਨਾ ਇਹਨਾਂ ਨੇ ਨਾ ਇਹਨਾਂ ਨੇ ਡਾਟਾ ਕੱਟ ਕੇ ਦਿੱਤਾ ਸੀ, ਠੀਕ ਆ? ਕੁੱਟ ਮਾਰ ਹੋਈ, ਉਹ ਨਹੀਂ ਕੱਟ ਕੇ ਦਿੱਤਾ। ਕਿਉਂ ਨਹੀਂ ਕੱਟ ਕੇ ਦਿੱਤਾ? ਇਹ ਵੀ ਗੱਲ ਪੁੱਛੀ। ਚੌਵੀ ਘੰਟੇ ਦਾ ਟਾਈਮ ਹੁੰਦਾ ਨਾ, ਚੌਵੀ ਘੰਟਿਆਂ ਤੋਂ ਪਹਿਲਾਂ ਪਹੁੰਚੋ, ਫਿਰ ਵੀ ਨਹੀਂ ਕੱਟ ਕੇ ਦਿੱਤਾ। ਪੁੱਛੋ ਇਹਨਾਂ ਕੋਲ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ? ਪਰਿਵਾਰ ਤੁਹਾਡੇ ਸਾਹਮਣੇ ਕਾਰਨ ਕੀ ਹੈ?
ਇਹਨਾਂ ਨੂੰ ਜੀ ਮੈਡੀਕਲ ਹੀ
ਮੇਰਾ ਸੁ-
ਕਾਉਂਸਲਰ ਹੀ ਦੂਸਰੇ ਪਾਸੇ ਸੁਣਵਾਈ ਕੀਤੀ ਗਈ।
ਹੋਇਆ ਵਾ, ਇਹ ਆਏ ਨਹੀਂ ਜੀ।
ਮੇਰੀ ਗੱਲ ਸੁਣੋ।
ਹਾਂਜੀ ਹਾਂਜੀ,
ਡਾਕਟਰ ਦਿੱਤੇ ਆ ਜੀ ਇਹਨਾਂ ਨੂੰ, ਇਹ ਮੁੜ ਕੇ ਇਲਾਜ ਕਰਵਾ ਕੇ ਮੁੜ ਕੇ ਡਾਕਟਰ ਦੀ ਵਾਪਸ ਰਿਸੀਵਿੰਗ ਕਾਪੀ ਵੀ ਨਹੀਂ ਦਿੱਤੀ ਸਾਨੂੰ ਇਹਨਾਂ ਨੇ।
ਅੱਛਾ ਠੀਕ ਆ।
ਅੱਛਾ ਜੀ,
ਹਾਂਜੀ,
ਅੱਛਾ, ਕਿਉਂ ਨਹੀਂ ਗਈ ਕਾਪੀ? ਤੁਸੀਂ ਆਪ ਲਿੱਤੀ ਸਾਈਨ
ਰਿਸੀਵਿੰਗ ਕਾਪੀ ਪਰਿਵਾਰ ਨੇ ਲੈਣੀ ਹੁੰਦੀ ਹੈ ਕਿ ਪੁਲਿਸ
ਪਰਿਵਾਰ
ਕਰ।
ਨੇ ਲੈਣੀ ਹੁੰਦੀ ਹੈ?
ਨੇ ਪਰਿਵਾਰ ਪਰਿਵਾਰ ਨੇ ਮੈਡੀਕਲ ਕਰਾਉਂਦੇ ਨੇ ਜਦੋਂ ਉਹ ਡਾਕਟਰ ਇਹਨਾਂ ਨੂੰ ਰਿਸੀਵਿੰਗ ਕਾਪੀ ਉਸੇ ਵੇਲੇ ਦੇ ਦਿੰਦੇ ਕਿ ਸਾਡੇ ਕੋਲ ਆਏ ਆ, ਇਹਨਾਂ ਵਾਪਸ ਦੇਣੀ ਹੁੰਦੀ ਹੈ
ਹਾਂਜੀ,
ਭਾਜੀ, ਹੁਣ ਮੇਰੀ
ਤਾਂ ਉਹ ਕਹਿੰਦੇ ਕਿ ਕਾਉਂਸਲਰ ਦੀ ਸੁਣੀ ਜਾ ਰਹੀ ਹੈ ਪਰ ਪਰਿਵਾਰ ਦੀ ਨਹੀਂ ਸੁਣੀ ਜਾ ਰਹੀ।
ਇਹਨਾਂ ਨੂੰ। ਉਹਨੂੰ ਬੁਲਾਉਂਦੇ ਰਹੇ, ਕਿੰਨੀ ਵਾਰ ਬੁਲਾਉਂਦੇ ਆ ਜੇ ਕੇਸ।
ਭਾਜੀ ਮੇਰੀ
ਅੱਜ ਇਹਨਾਂ ਦੇ ਅੱਜ ਇਹਨਾਂ ਦੇ ਬਿੱਟੂ ਨੂੰ ਕੀ ਹੋਇਆ ਜੀ ਇੱਥੇ?
ਇੱਕ ਮਿੰਟ, ਮੈਨੂੰ ਨਹੀਂ ਪਤਾ ਇਹਦੇ ਬਾਰੇ।
ਇੱਥੇ ਜਾਣਾ ਨਹੀਂ ਦਿੰਦੇ।
ਮੈਂ ਐਸਐਚਓ, ਮੈਂ ਐਸਪੀ ਸਾਹਿਬ ਆ ਜੀ।
ਗੱਲ ਗੱਲ ਕਰੋ ਤੁਹਾਡੇ ਕੋਲ ਐ ਸੱਚ ਇੱਥੇ ਆਉਗੇ ਤੁਸੀਂ, ਇੱਥੇ ਆਉਗੇ, ਇੱਥੇ ਆਓ, ਤੁਸੀਂ ਜਵਾਬ ਦਿਓ ਨਾ।
ਕੋਈ ਗੱਲ ਨਹੀਂ, ਆ ਜਾਂਦੇ ਆ, ਆ ਆ ਜਾਂਦੇ ਇੱਥੇ। ਮੇਰਾ ਮੇਰਾ ਕੋਈ ਜਵਾਬ ਨਹੀਂ, ਸਾਰਿਆਂ ਦਾ ਕੱਟ ਕੇ ਦਿੱਤੇ ਜੋ ਆਏ ਤੁਸੀਂ
ਮੇਰਾ ਨਹੀਂ ਕੱਟਣ ਡਿਆ।
ਚੱਲ ਤੂੰ ਆਪਣੇ ਤੂੰ
ਤੁਸੀਂ ਨਹੀਂ ਕਾਰਵਾਈ ਕਰਾਈ, ਆਪ ਆਪ ਨਹੀਂ ਇਹਨਾਂ ਕਾਰਵਾਈ ਕਰਾਈ ਕੋਈ ਵੀ ਜੀ।
ਹੁਣ ਬਸ ਕਰ।
ਚੁੱਪ। ਖਜ਼ਾਨ ਸਿੰਘ ਜੀ, ਕੋਟ ਖਾਲਸਾ ਦੇ।
ਕਿੱਥੋਂ ਦੇ ਰਹਿਣ ਵਾਲੇ ਹੋ? ਹਾਂਜੀ, ਕੀ ਹੋਇਆ ਮਾਮਲਾ ਜਿਹੜਾ ਰੋਡ ਬਲੌਕ ਕੀਤੀ ਗਈ?
ਇਹ ਮੇਰਾ ਜਵਾਈ ਆ ਜੀ।
ਅੱਛਾ ਜੀ, ਕੀ ਨਾਂ ਇਹਦਾ?
ਇਹ ਇਹਦਾ ਨਾਂ ਬਿੱਟੂ ਅਸੀਂ ਕਹਿੰਦੇ ਆ।
ਅੱਛਾ ਜੀ, ਤੇ ਕੀ ਹੋਇਆ?
ਹਾਂਜੀ, ਤੇ ਇਹਦਾ ਮਕਾਨ ਸੀ ਇਹ ਆ ਗਲੀ ਚ, ਕਿ ਕੀ ਨੰਬਰ ਗਲੀ ਪੈਂਦੀ ਆ?
ਕਿੱਥੇ?
ਹਾਂ, ਅਰਜਨ ਨਗਰ। ਕਿੰਨੇ ਨੰਬਰ ਗਲੀ ਆ? ਤਿੰਨ ਨੰਬਰ ਗਲੀ ਚ।
ਅੱਛਾ ਜੀ।
ਬਿਲਕੁਲ ਹੀ ਬੇਇਨਸਾਫੀ ਕਰ ਰਹੇ ਨੇ। ਇਹਦੇ ਕੋਠੀ ਦੇ ਸਾਹਮਣੇ ਹੈਗਾ ਆ ਇਹਦਾ ਥਾਂ, ਉਹ ਇਹ ਕਹਿ ਰਿਹਾ ਵੀ ਮੈਨੂੰ ਇਹ ਥਾਂ ਦੇ ਦੇ।
ਅੱਛਾ ਜੀ।
ਬਿਲਕੁਲ ਨਜਾਇਜ਼ ਕਰ ਰਿਹਾ। ਨਿੱਕੇ ਨਿੱਕੇ ਕੋਠੀ ਵਿੱਚ ਕੰਮ ਕਰਦੀ ਪਈ ਆ। ਇਹ ਉਹ ਕੌਂਸਲਰ ਆ, ਇਹ ਪੁਲਿਸ ਆਣ ਕੇ ਸਾਡੇ ਨਾਲ ਧੱਕਾ ਕਰਦੀ ਆ, ਨਾ ਇਹ ਸੁਣਦੀ ਆ ਨਾ ਗਿਣਦੀ ਆ। ਕੱਲ੍ਹ ਦੇ ਅਸੀਂ ਇੱਥੇ ਬੈਠੇ ਆ, ਸਾਡੀ ਕਿਸੇ ਨੇ ਨਹੀਂ ਸੁਣੀ।
ਕਿੰਨੀਆਂ ਸ਼ਿਕਾਇਤਾਂ ਤੁਹਾਡੇ ਵੱਲੋਂ ਥਾਣੇ ਦਿੱਤੀਆਂ ਗਈਆਂ ਨੇ ਜੀ ਹੁਣ ਤੱਕ?
ਘੱਟ ਤੋਂ ਘੱਟ ਵੀ ਪੰਜ ਸੱਤ ਜਾ ਗਈਆਂ ਪਹਿਲੋਂ।
ਲੱਗਦਾ ਕਿ ਲੱਗਦਾ ਕਿ ਪੁਲਿਸ ਦੀ ਅਣਗਹਿਲੀ ਦੇ ਨਾਲ ਇਹ ਕੰਮ ਹੋਇਆ ਜੀ?
ਜ- ਹਾਂ, ਜਦੋਂ ਹਾਂਜੀ, ਬਿਲਕੁਲ ਇਹੋ ਗੱਲ ਆ, ਇਹਨਾਂ ਸਾਡੀ ਕਿਸੇ ਨੇ ਨਹੀਂ ਸੁਣੀ ਬਿਲਕੁਲ।
ਹਾਂ।
ਇਹ ਨਿੱਕਾ ਨਿੱਕਾ ਬੱਚਿਆਂ ਨੂੰ ਵਾਲੋਂ ਫੜ ਕੇ, ਉਹ ਵੀਡੀਓ ਹੈਗੀਆਂ।
ਇਹਨੂੰ ਇਹਨੂੰ ਹੋਇਆ ਕੀ ਇਹ ਮੁੰਡੇ ਨੂੰ, ਬਿੱਟੂ ਨੂੰ ਹੋਇਆ ਕੀ? ਇਹ ਠੀਕ ਨਹੀਂ ਆ ਜਾਂ ਫਿਰ?
ਇਹ ਇਹ ਜਦੋਂ ਕੁੱਟ ਕੇ ਜਦੋਂ ਇਹ ਸਹੁਰਾ ਘਰ ਚਲ ਗਿਆ, ਮੁੜ ਕੇ ਇਹਦਾ ਇਲਾਜ ਨਹੀਂ ਹੋਇਆ। ਵਿਚਾਰੀ ਕੋ ਕਿਤੋਂ ਇਲਾਜ ਕਰਾਉਂਦੀ ਇਹਦਾ ਇਲਾਜ?
ਕੰਪਲੇਂਟ ਲਿਖਾਈ?
ਹਾਂਜੀ, ਕੋਈ ਕਾਰਵਾਈ ਨਹੀਂ ਹੋਈ ਜੀ ਸਾਡੀ।
ਲਿਖਾਈ ਆ।
ਹੁਣ ਕੀ ਮੰਗ ਹੈ?
ਆ ਸਾਡੀ ਮੰਗ ਆ ਵੀ ਸਾਡਾ ਥਾਂ ਦਵਾਇਆ ਜਾਵੇ, ਇਹਨੂੰ ਇਨਸਾਫ ਦਵਾਇਆ ਜਾਵੇ ਬੱਚਿਆਂ ਨੂੰ, ਬਸ ਹੋਰ ਕੋਈ।
ਤਾਂ ਹੁਣ ਇੱਥੇ ਜਿਹੜੇ ਪੁਲਿਸ ਦੇ ਅਧਿਕਾਰੀ ਪਹੁੰਚੇ, ਕੀ ਗੱਲਬਾਤ ਹੋ ਰਹੀ ਹੈ ਉਹਨਾਂ ਨਾਲ?
ਉਹਨਾਂ ਉਹ ਕੋਈ ਉਹ ਕਹਿੰਦੇ ਚੁੱਕ ਕੇ ਲੈ ਜਾਓ, ਅਸੀਂ ਬਾਅਦ ਚ ਸੁਣਾਂਗੇ, ਬਾਅਦ ਚ ਸੁਣਾਂਗੇ, ਬਾਅਦ ਚ ਸਾਡੀ ਕਹਿੰਦੇ ਨਹੀਂ ਸੁਣਨੀ।
ਲੱਗਦਾ ਕਿ ਬੋਡੀ ਰੱਖਣ ਤੋਂ ਬਾਅਦ ਵੀ ਇਨਸਾਫ ਮਿਲਦਾ ਪਿਆ?
ਨਾ ਜੀ, ਕੋਈ ਨਹੀਂ ਇਨਸਾਫ, ਕੋਈ ਸਾਡੀ ਸੁਣਦਾ ਨਹੀਂ ਪਿਆ। ਸਾਨੂੰ ਇਹ ਕਹੀ ਜਾਂਦੇ ਪਬਲਿਕ ਨੂੰ ਖਰਾਬ ਕਰਦੇ ਜੇ, ਪਬਲਿਕ ਨੂੰ ਖਰਾਬ ਕਰਦੇ।
ਭਾਜੀ, ਆ ਵੀ ਆ ਵੇ ਭਾਈ ਜਿਹੜਾ ਇਹਨੂੰ
ਹੂੰ।
ਇੰਨਾ ਕੋਈ ਕੇਸ ਇੰਨਾ ਕੋਈ ਕੇਸ
ਅਸੀਂ ਕਿਹਾ, ਇਹਦੇ ਕੋਲ ਦਰਖਾਸਤਾਂ ਵੀ ਲਿਖੇ ਜੇ, ਇਹਨਾਂ ਕੋਈ ਕੇਸ ਆ।
ਅੱਛਾ ਜੀ।
ਇਹ ਇਹਨਾਂ ਨੂੰ ਅਸੀਂ ਇਹਨਾਂ ਨੂੰ ਕੇਸ ਲਿਖਾਇਆ ਆ, ਇਹਨਾਂ ਨੇ ਵੀ ਨਹੀਂ ਸੁਣਦੇ ਵੀ। ਇਹਨਾਂ ਨੂੰ ਪੁੱਛਿਆ ਜਾਵੇ ਵੀ ਕੀ ਇਹਨਾਂ ਨੂੰ ਇਨਸਾਫ ਦਵਾਓ। ਇਹਨਾਂ ਨੂੰ ਵੀਰ ਜੀ ਗਾੜੀ ਵੀ ਬੇਨਤੀ ਆ ਵੀ ਇਹਨਾਂ ਨੂੰ
ਫਿਰ ਮਹੀਨਾ ਲੈਂਦੇ ਹੋਣਗੇ ਕੌਂਸਲਰ ਕੋਲ, ਹੋਰ ਕਾਹਦਾ ਹੋਊਗਾ?
ਸਾਲ ਹੋ ਗਿਆ ਸੀ, ਇਹਨਾਂ ਨੇ
ਇਨਸਾਫ ਦੇ ਇਹਨਾਂ ਨੂੰ।
ਫਿਰ ਮਹੀਨਾ ਲੈਂਦੇ ਹੋਣਗੇ।
ਇੰਨਾ ਖਰਾਬ ਕੀਤਾ ਨਾ।
ਮੈਂ ਕੌਂਸਲਰ, ਮੇਰਾ ਨਾਮ ਜਸਵਿੰਦਰ ਸਿੰਘ ਸ਼ੇਰਗਿੱਲ ਹੈ ਜੀ।
ਹਾਂਜੀ, ਇੱਧਰ ਆ ਇੱਧਰ ਦੇ।
ਸਾਡਾ ਪ੍ਰਾਪਰਟੀ ਦਾ ਡਿਸਪਿਊਟ ਚੱਲਦਾ ਸਾਡੇ ਪਰਿਵਾਰ ਦੇ ਵਿੱਚ।
ਹੂੰ।
ਉਹ ਇੱਥੋਂ ਅੱਠ ਮਹੀਨੇ ਤੋਂ ਸ਼ਿਫਟ ਕਰ ਚੁੱਕੇ ਆ ਆਪਣੇ ਸਹੁਰਿਆਂ ਦੇ ਕੋਲ।
ਅੱਛਾ ਜੀ। ਹੂੰ।
ਅੱਜ ਤੋਂ ਦੋ ਦਿਨ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਆ, ਪਰ ਉਹਨਾਂ ਦੇ ਪਰਿਵਾਰ ਨੇ ਔਰ ਕੁਝ ਸਿਆਸੀ ਲੋਕਾਂ ਨੇ ਇਹਦਾ ਸਿਆਸੀ ਲਾਹਾ ਲੈਣ ਵਾਸਤੇ ਇਹਨੂੰ ਇੱਕ ਸਿਆਸੀ ਰੰਗਤ ਦਿੱਤੀ ਗਈ ਆ ਔਰ ਬਿਨਾਂ ਵਜ੍ਹਾ, ਬਿਨਾਂ ਕਿਸੇ ਕਾਰਨ ਧਰਨਾ ਲਾਇਆ ਗਿਆ, ਜਦ ਕਿ ਉਹਦੀ ਡੈਥ ਆ ਉਹ ਅਟੈਕ ਦੇ ਨਾਲ ਹੋਈ ਆ ਔਰ ਨੈਚੁਰਲ ਡੈਥ ਹੋਈ ਆ, ਜਿਸ ਵਿੱਚ ਨਾ ਤਾਂ ਸਾਡਾ ਕੋਈ ਕਸੂਰ ਹੈ, ਨਾ ਕੋਈ ਸਾਡੀ ਗੱਲ।
ਹੂੰ। ਪਰ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਤੁਹਾਡੇ ਭਤੀਜੇ ਦੇ ਵੱਲੋਂ ਲਗਾਤਾਰ ਕੁੱਟਮਾਰ ਕੀਤੀ ਜਾ ਰਹੀ ਹੈ, ਵੀਡੀਓ ਵੀ ਉਹਨਾਂ ਦੇ ਵੱਲੋਂ ਬਣਾਈਆਂ ਗਈਆਂ ਨੇ।
ਉਹ ਜੇ ਇਹਨਾਂ ਕੋਲ ਕੋਈ ਵੀਡੀਓ ਹੈਗੀ ਆ, ਉਹ ਇਹਨਾਂ ਕੋਲ ਵੇਖ ਲਓ। ਜਿਹੜੀਆਂ ਸਾਡੇ ਕੋਲ ਵੀਡੀਓ ਹੈਗੀਆਂ, ਜੋ ਸੱਚ ਹੋਊਗਾ ਉਹ ਤੁਸੀਂ ਫੈਸਲਾ ਕਰ ਦਿਓ।
ਤਾਂ ਹੁਣ ਕੀ ਗੱਲਬਾਤ ਹੋਈ? ਤੁਸੀਂ ਥਾਣੇ ਆਏ ਹੋ ਸੁਖਾਵਿੰਡ?
ਔਰ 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 ਦੂਸਰੀ ਗੱਲ ਇਹ ਆ, ਅਸੀਂ ਝਗੜੇ ਤੋਂ ਡਰਦਿਆਂ ਮਾਰਿਆ ਜੋ ਸਾਡੇ ਤੇ ਬਾਰ-ਬਾਰ ਇਹ ਕ੍ਰਿਮੀਨਲ ਟਾਈਪ ਦੇ ਬੰਦੇ ਲਿਆ ਕੇ ਸਾਡੇ ਤੇ ਅਟੈਕ ਕਰਾਉਣ ਦੀ ਕੋਸ਼ਿਸ਼ ਕਰਦੇ ਸੀਗੇ।
ਅੱਛਾ ਜੀ।
ਫਿਰ ਅਸੀਂ ਕੀਤਾ, ਜਿੱਥੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲਿਆ ਸੀਗਾ, ਉੱਥੇ ਇੱਕ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਵੀ ਦਾਇਰ ਕੀਤੀ ਸੀਗੀ ਇਸ ਜਗ੍ਹਾ ਦੀ ਵੰਡ ਬਾਰੇ। ਜਿਹੜੀ ਉਹਦੀ ਨੈਕਸਟ ਡੇਟ ਹੈਗੀ ਆ, ਉਹ ਹੈਗੀ ਆ ਜੀ ਦਸ ਤਿੰਨ ਦੋ ਹਜ਼ਾਰ ਪੱਚੀ। ਪਰ ਇਹ ਲੋਕ ਕੋਰਟ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ। ਸਾਨੂੰ ਕੋਰਟ ਤੇ ਮਾਣ ਆ, ਵਿਸ਼ਵਾਸ ਆ ਸਾਨੂੰ ਕਿ ਜੋ ਕੋਰਟ ਫੈਸਲਾ ਕਰੂਗੀ ਸਾਨੂੰ ਮਨਜ਼ੂਰ ਆ।
ਤਾਂ ਹੁਣ ਕੀ ਗੱਲਬਾਤ ਹੋਈ ਥਾਣੇ?
ਪਰ ਅੱਜ ਕੀ ਹੋਇਆ ਵਾ ਵੀ ਇੱਕ ਪੋਲੀਟੀਕਲ ਦਬਾਅ ਬਣਾ ਕੇ, ਸਰਕਾਰ ਦਾ ਦਬਾਅ ਬਣਾ ਕੇ, ਪੁਲਿਸ ਦਾ ਦਬਾਅ ਬਣਾ ਕੇ ਸਾਨੂੰ ਦਬਾਇਆ ਜਾ ਰਿਹਾ। ਔਰ ਬਾਕੀ ਤੁਸੀਂ ਸਾਰੀ ਪ੍ਰੈਸ ਇਸ ਤੋਂ ਜਾਣੂ ਜੇ ਚੰਗੀ ਤਰ੍ਹਾਂ ਕਿ ਕੀ ਕਰਦੀਆਂ ਸਰਕਾਰਾਂ। ਇਸ ਸਾਲ ਤੇ ਜਿਹੜਾ ਅਸੀਂ ਫੈਸਲਾ ਨਹੀਂ ਚਾਹੁੰਦੇ, ਜਿਹੜਾ ਫੈਸਲਾ ਕਿ ਹੁਣ ਬਣਦਾ ਹੀ ਨਹੀਂ ਆ ਸਾਡੇ ਕੋਲ, ਸਰਕਾਰ ਉਹ ਫੈਸਲਾ ਕਰਾਉਣਾ ਚਾਹੁੰਦੀ ਹੈ। ਅਸੀਂ ਸਰਕਾਰ ਤੇ ਅਗਾੜੀ ਆਪਣਾ ਸਿਰ ਝੁਕਾਤਾ ਕਿਉਂਕਿ
ਨਹੀਂ, ਪਰ ਤੁਹਾਡੀ ਜਗ੍ਹਾ ਦੇ ਨਾਲ ਇਹਨਾਂ ਦੀ ਜਗ੍ਹਾ ਜੀ?
ਸਾਡੀ ਜਗ੍ਹਾ ਦੇ ਵਿੱਚ ਜਗ੍ਹਾ ਜੀ ਇਹਨਾਂ ਦੀ ਬਾਹਰਲੇ ਪਾਸੇ ਜੀ, ਸਾਂਝੀ ਜਗ੍ਹਾ
ਅੱਛਾ ਜੀ। ਸਾਂਝੀ ਜਗ੍ਹਾ। ਕਿੰਨੇ ਸਮੇਂ ਤੋਂ ਰਹਿ ਰਹੇ ਜੀ ਇਹ ਉੱਥੇ?
ਇਹ ਜੀ। ਇਹ ਤੇ ਮੈਂ ਕਿਹਾ ਪੱਚੀ ਤੀਹ ਸਾਲ ਤੋਂ ਰਹਿ ਰਿਹਾ ਹੋਣਾ ਉੱਥੇ, ਪੰਦਰਾਂ ਸਾਲ ਤੋਂ ਅਸੀਂ ਰਹਿ ਰਹੇ, ਕਿਉਂਕਿ ਸਾਡੀ ਜਗ੍ਹਾ ਹੀ ਆਪਣੇ ਸਰਦਾਰਾਂ ਕੋਲ ਖਰੀਦੀ ਆ।
ਅੱਛਾ ਜੀ।
ਜਿਹੜੇ ਸਾਡੇ ਸਰਦਾਰ ਸੀ ਉਹਨਾਂ ਕੋਲ ਅਸੀਂ ਖਰੀਦ ਲਈ ਆ, ਉਹ ਬਾਹਰ ਚਲੇ ਗਏ, ਜਗ੍ਹਾ ਲੈ ਲਈ ਉਹਨਾਂ।
ਤਾਂ ਹੁਣ ਕੀ ਫੈਸਲਾ ਹੋਇਆ ਜਗ੍ਹਾ ਨੂੰ ਲੈ ਕੇ?
ਹਾਂਜੀ, ਫੈਸਲਾ ਇਹ ਕਹਿੰਦੇ ਆ ਜੀ ਕਿੰਨਾ ਦਾ ਉਹਨਾਂ ਨੂੰ ਜਿਹੜੀ ਜਗ੍ਹਾ ਵਾ ਉਹ ਆਪਣੀ ਵੱਲ ਲੈਣੀ, ਪਹਿਲਾਂ ਵੱਲ ਦਿੰਦੇ ਹਾਂ। ਪਰ ਅਸੀਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਕਿ ਅਸੀਂ ਕੋਰਟ ਦੇ ਵਿੱਚ ਇੱਕ ਕੇਸ ਫਾਈਲ ਕੀਤਾ, ਜੋ ਕੋਰਟ ਫੈਸਲਾ ਕਰੂ ਸਾਨੂੰ ਮਨਜ਼ੂਰ ਆ। ਪਰ ਇਹ ਇਸ ਕੋਰਟ ਦੇ ਫੈਸਲੇ ਨੂੰ ਮੰਨਣ ਲਈ ਕੋਈ ਤਿਆਰ ਨਹੀਂ ਆ ਔਰ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ ਕਿ ਜੋ ਅਸੀਂ ਕਹਿੰਦੇ ਲਿਖ ਕੇ ਦਿਓ। ਉਹ ਮੈਂ ਉਹ ਐਗਰੀ ਹੋ ਗਿਆ ਜੀ, ਕਿਉਂਕਿ ਸਰਕਾਰ ਦੇ ਅਗਾੜੀ ਚੰਗੇ ਭਲੇ ਬੰਦੇ ਆ, ਉਹ ਨਹੀਂ ਪੇਸ਼ ਜਾਂਦੀ। ਇਸ ਕਰਕੇ ਮੈਂ ਸਰੈਂਡਰ ਕੀਤਾ ਆਪਣੇ ਆਪ ਨੂੰ ਸਰਕਾਰ ਦੇ ਸਾਹਮਣੇ, ਪੁਲਿਸ ਪ੍ਰਸ਼ਾਸਨ ਦੇ ਸਾਹਮਣੇ। ਔਰ ਜੋ ਮੈਨੂੰ ਪੁਲਿਸ ਪ੍ਰਸ਼ਾਸਨ ਨੇ ਔਰ ਸਰਕਾਰ ਦੇ ਨੁਮਾਇੰਦਿਆਂ ਨੇ ਆਣ ਕੇ ਮੇਰੇ ਤੇ ਦਬਾਅ ਬਣਾ ਕੇ ਜੋ ਮੇਰੇ ਕੋਲ ਫੈਸਲਾ ਲਿਆ, ਮੈਂ ਦੇ ਦਿੱਤਾ।
ਗਿੱਲ ਸਾਹਿਬ ਜੀ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ, ਜਿਹੜਾ ਰੋਡ ਤੇ ਬਲੋਕ ਹੋਇਆ ਤੁਹਾਡੇ ਵੱਲੋਂ ਆ ਕੇ ਖੁਲਵਾ ਦਿੱਤਾ ਗਿਆ?
ਇਸ ਤਰ੍ਹਾਂ ਵਾ ਜੀ, ਆ ਜਿਹੜਾ ਚਾਟੀ ਪਿੰਡ ਤੋਂ tarn taran ਨੂੰ ਰੋਡ ਜਾਂਦਾ, ਇਹਦੇ ਉੱਤੇ ਇੱਕ ਪਰਿਵਾਰ ਨੇ ਆਪਣੀ ਡੈੱਡ ਬੋਡੀ ਰੱਖ ਕੇ ਰੋਡ ਬਲੌਕ ਕੀਤਾ ਸੀ ਤੇ ਇਹਨਾਂ ਨਾਲ ਗੱਲਬਾਤ ਕੀਤੀ ਆ। ਉਹਨਾਂ ਦੇ ਭੂਆ ਦਾ ਲੜਕਾ ਹੀ ਆ ਸ਼ੇਰਗਿੱਲ, ਕੋਈ ਕਾਉਂਸਲਰ ਆ ਕਾਂਗਰਸ ਪਾਰਟੀ ਦੇ। ਉਹ ਕਹਿੰਦੇ ਵੀ ਉਹਨੇ ਸਾਨੂੰ ਧੱਕੇ ਨਾਲ ਸਾਡਾ ਮਕਾਨ ਦੇ ਜਿਹੜਾ ਉਹਨੂੰ ਕੱਢ ਦਿੱਤਾ ਤੇ ਸਾਨੂੰ ਧੱਕੇ ਨਾਲ ਮਕਾਨ ਜਿਹੜਾ ਉਹ ਕਰ ਨਹੀਂ ਦਿੰਦੇ। ਜੋ ਉਹਨਾਂ ਨੂੰ ਅਸੀਂ ਵਿਸ਼ਵਾਸ ਦਵਾਇਆ ਕਿ ਬਿਲਕੁਲ ਤੁਹਾਡੇ ਨਾਲ ਇਨਸਾਫ ਹੋਏਗਾ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਤੇ ਉਹਨਾਂ ਦੋਨਾਂ ਪਾਰਟੀਆਂ ਨੂੰ ਉਹਨੇ ਸਾਡੀ ਗੱਲ ਤੇ ਸਹਿਮਤ ਹੋ ਗਏ ਆ। ਉਹਨਾਂ ਦੋਨਾਂ ਪਾਰਟੀਆਂ ਨੂੰ ਥਾਣੇ ਭੇਜ ਦਿੱਤਾ। ਜੋ ਉਹਨਾਂ ਦੇ ਕਾਗਜ਼ਾਂ ਦੇ ਮੁਤਾਬਕ ਜੋ ਉਹਨਾਂ ਦਾ ਸਹੀ ਜ਼ਮੀਨੀ ਹੱਕ ਬਣਦਾ ਹੋਊਗਾ, ਉਹਨਾਂ ਨੂੰ ਦਵਾ ਦਿੱਤਾ ਜਾਏਗਾ।
ਠੀਕ ਹੈ।